ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਪ੍ਰਵਾਸੀ ਭਈਏ ਅੜਿੱਕਾ ਬਣਦੇ ਸੀ ਪੰਜਾਬੀਆਂ ਦੀਆਂ ਰੇਹੜੀਆਂ ਦੇ ਵਿੱਚ। ਅੱਜ ਆਪਾਂ ਨੇ ਦੋਦੜਾ ਜ਼ਿਲ੍ਹਾ ਮਾਨਸਾ ਦੇ ਵਿੱਚੋਂ, ਦੋਦੜਾ ਜ਼ਿਲ੍ਹਾ ਮਾਨਸਾ, ਵਿਧਾਨ ਸਭਾ ਹਲਕਾ ਬੁਢਲਾਡਾ ਦੇ ਵਿੱਚੋਂ ਉਹਨਾਂ ਨੂੰ ਭਾਈ ਟਾਈਮ ਦਿੱਤਾ ਹੈ। ਇੱਥੇ ਦੀ ਪੰਚਾਇਤ ਨੇ ਵੀ, ਸਰਪੰਚ ਨੇ ਵੀ ਕਹੀ ਹੈ ਇਹ ਗੱਲ ਵੀ ਜਾਣਾ ਪਊਗਾ। ਤੁਸੀਂ ਵੀ ਸਾਰੇ ਪੰਜਾਬ ਦੇ ਵਿੱਚ ਹਰ ਪਿੰਡ ਪਿੰਡ ਇਹ ਮੁਹਿੰਮਾਂ ਚਲਾਓ, ਆਪਣੇ ਪਿੰਡਾਂ ਦੇ ਵਿੱਚੋਂ ਇਹਨਾਂ ਨੂੰ ਭਜਾਓ। ਆ ਸਾਰੇ ਵੀਰ ਆਪਣੇ ਨਾਲ ਸੀ, ਹੋਰ ਵੀ ਬਹੁਤੇ ਵੀਰ ਜਿੰਨੇ ਹੈਗੇ ਨੇ, ਜਿੱਥੇ ਕਿਤੇ ਪੰਜਾਬੀਆਂ ਦੀਆਂ ਰੇਹੜੀਆਂ ਲੱਗਦੀਆਂ ਨੇ, ਪੰਜਾਬੀਆਂ ਨੂੰ ਸਪੋਰਟ ਕਰੋ। ਮੈਂ ਇੱਕ ਗੱਲ ਹੋਰ ਵੀ ਕਹੂੰਗਾ, ਇਹ ਇਕੱਲੇ ਭਈਆਂ ਦਾ ਕਸੂਰ ਨਹੀਂ, ਸਾਡੇ ਕੁੱਤੇ ਲੋਕ ਵੀ ਨੇ। ਲੋਕ ਐਡੇ ਕਤੀੜ ਨੇ, ਖਾਣਗੇ ਭਈਆਂ ਦੇ ਹੱਥੋਂ। ਸੋ ਬੇਨਤੀ ਹੈ ਵੀ ਕਿਤੇ ਵੀ ਇਹਨਾਂ ਨੂੰ ਰੇਹੜੀ ਲਾਉਂਦੇ ਨੇ, ਇਹਨਾਂ ਤੋਂ ਕੋਈ ਖਰੀਦੋ ਫਰੋਖਤ ਨਾ ਕਰੋ। ਜਦੋਂ ਇਹ ਨੰਗ ਹੋ ਗਏ, ਆਪਣੇ ਆਪ ਹੀ ਭੱਜ ਜਾਣਗੇ। ਜਾਂ ਜਿੱਥੇ ਕਿਤੇ ਧੱਕਾ ਕਰਦੇ ਨੇ, ਉੱਥੇ ਜ਼ਰੂਰ ਸੇਵਾ ਦਾ ਮੌਕਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।